ਵਾਹਿਗੁਰੂ। ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀਓ। ਰਾਗ ਗਉੜੀ ਪੂਰਬੀ ਮਹਿਲਾ ਚੌਥਾ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾਹੇ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾਹੇ। ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਰਹਾਉ। ਸਾਕਤ ਹਰ ਰਸ ਸਾਦ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਜਿਉ ਜਿਉ ਚਲੈ ਚੁਭੈ ਦੁਖ ਪਾਵੈ, ਜਮ ਕਾਲ ਸਹੈ ਸਿਰ ਡੰਡਾ ਹੈ। ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾਹੇ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਮੋਹ ਸੋਭ ਖੰਡ ਬ੍ਰਹਮੰਡਾ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵੱਡ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਆਪ ਜੀ ਨੇ ਸ਼ਬਦ ਸਰਵਣ ਕੀਤਾ ਹੈ, ਸਤਿਗੁਰੂ ਜੀ ਦੀ ਪਾਵਨ ਬਾਣੀ ਜਿਸ ਦਾ ਸਿਰਲੇਖ ਸੋਹਿਲਾ ਹੈ, ਉਸ ਬਾਣੀ ਦਾ ਇਹ ਚੌਥਾ ਸ਼ਬਦ ਔਰ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ ਬਖਸ਼ਿਆ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਤੇਰਾਂ ਦੇ ਉੱਪਰ ਅੰਕਿਤ ਹੈ। ਰਾਗ ਗਉੜੀ ਹੈ, ਪੂਰਬੀ ਇਸ ਰਾਗ ਦੀ ਕਿਸਮ ਹੈ। ਮਹਿਲਾ ਚੌਥਾ, ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾਹੇ।
ਕਾਮ ਕਰੋਧ ਨਗਰ, ਇਹ ਜਿਹੜਾ ਸਾਡਾ ਸਰੀਰ ਸ਼ਹਿਰ ਹੈ, ਇਹ ਜਿਹੜਾ ਸਾਡਾ ਪਿੰਡ ਹੈ, ਨਗਰ ਹੈ, ਇਹ ਕਾਮ ਤੇ ਕ੍ਰੋਧ ਨਾਲ ਭਰਿਆ ਪਿਆ ਹੈ। ਤੁਸੀਂ ਸਹਿਜ ਪਾਠ ਕਰਦੇ ਹੋ, ਕਈ ਵੇਲੇ ਆਪਾਂ ਇਹ ਸ਼ਬਦ ਪੜ੍ਹਦੇ, ਇਕੱਠਾ ਹੀ ਸ਼ਬਦ ਆਉਂਦਾ ਕਾਮ ਕ੍ਰੋਧ। ਪਰ ਇੱਥੇ ਸਤਿਗੁਰੂ ਜੀ ਨੇ ਕਾਮ ਦੇ ਜਿਹੜਾ ਮੰਮਾ ਹੈ ਉਹਨੂੰ ਸਿਹਾਰੀ ਹੈ, ਕ੍ਰੋਧ ਦੇ ਧੱਤੇ ਨੂੰ ਸਿਹਾਰੀ ਹੈ। ਵੀ ਕਾਮ ਦੇ ਨਾਲ, ਕ੍ਰੋਧ ਦੇ ਨਾਲ ਇਹ ਸ਼ਹਿਰ ਭਰਿਆ ਪਿਆ। ਕਾਮ ਕ੍ਰੋਧ ਨਗਰ ਬਹੁ ਭਰਿਆ। ਕਿਉਂਕਿ ਜਿੱਥੇ ਸਾਨੂੰ ਸਤਿਗੁਰੂ ਨੇ ਜੀਵਨ ਦੀ ਜਾਚ ਦੱਸੀ ਹੈ ਨਾ, ਉੱਥੇ ਨਾਲ ਸਾਨੂੰ ਸੁਚੇਤ ਵੀ ਕੀਤਾ ਹੈ ਵੀ ਇਹਨਾਂ ਵਿਕਾਰਾਂ ਤੋਂ ਸੁਚੇਤ ਵੀ ਹੋਣਾ ਹੈ। ਇਹ ਦੋਨੇ ਚੀਜ਼ਾਂ ਇੱਦਾਂ ਦੀਆਂ, ਗੁਰੂ ਸਾਹਿਬ ਜੀ ਆਪ ਕਹਿੰਦੇ ਆ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ, ਕਾਮ ਕ੍ਰੋਧ ਕਾਇਆ ਕੋ ਗਾਲੈ। ਤੇ ਇਹ ਗੁਰੂ ਸਾਹਿਬ ਮਹਾਰਾਜ ਕਹਿੰਦੇ ਨੱਕੋ ਨੱਕ ਭਰਿਆ ਤੇਰੇ ਸਰੀਰ ਦੇ ਵਿੱਚ, ਕਾਮ ਕ੍ਰੋਧ ਨਗਰ ਬਹੁ ਭਰਿਆ। ਪਰ ਇਹ ਨਹੀਂ ਗੁਰੂ ਸਾਹਿਬ ਜੀ ਇੱਕ ਪਾਸੇ ਦੱਸ ਰਹੇ, ਨਾਲ ਉਹਦਾ ਇਲਾਜ ਵੀ ਦੱਸਦੇ ਵੀ ਇਹਦਾ ਇਲਾਜ ਵੀ ਹੋ ਸਕਦਾ ਹੈ। ਇਹ ਤੋਂ ਤੂੰ ਬਚਾਓ ਕਿਸ ਤਰ੍ਹਾਂ ਕਰਨਾ? ਕਹਿੰਦੇ ਮਿਲ ਸਾਧੂ ਖੰਡਲ ਖੰਡਾਹੇ। ਇਹ ਸ਼ਬਦ ਦੇ ਵਿੱਚ ਦੋਨੇ ਸ਼ਬਦ ਆਇਆ, ਖੰਡਲ ਮੰਡਲ। ਖੰਡਣਾ ਆਪਾਂ ਸਮਝਦੇ ਹਾਂ ਕਿਸੇ ਚੀਜ਼ ਨੂੰ ਖੰਡਣਾ, ਕੱਟਣਾ, ਖਤਮ ਕਰ ਦੇਣਾ, ਟੁਕੜੇ ਕਰ ਦੇਣਾ। ਮੰਡਲ ਹੈ ਕਿ ਕਿਸੇ ਚੀਜ਼ ਨੂੰ ਜੋੜਨਾ। ਤੇ ਦੋਨੇ ਸ਼ਬਦ ਗੁਰੂ ਸਾਹਿਬ ਨੇ ਉਚਾਰੇ। ਕਹਿੰਦੇ ਹਨ ਇਹ ਜਿਹੜਾ ਤੇਰਾ ਨਗਰ ਸ਼ਹਿਰ, ਤੇਰਾ ਸਰੀਰ ਹੈ, ਕਾਮ ਕ੍ਰੋਧ ਦੇ ਨਾਲ ਭਰਿਆ ਪਿਆ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾਹੇ। ਇੱਥੇ ਸਾਧੂ ਦੇ ਅਰਥ ਹੈ ਗੁਰੂ। ਗੁਰੂ ਕੌਣ ਹੈ? ਬਾਣੀ ਗੁਰੂ। ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰ ਬਾਣੀ ਕਾ ਹੈ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਕਿਉਂਕਿ ਸਤਿਗੁਰੂ ਨੇ ਕਿਸੇ ਕੱਪੜਿਆਂ ਦਾ ਨਾਮ ਸਾਧੂ ਜਾਂ ਬ੍ਰਹਮ ਗਿਆਨੀ ਨਹੀਂ ਰੱਖਿਆ। ਗੁਰੂ ਸਾਹਿਬ ਜੀ ਨੇ ਅਵਸਥਾ ਨੂੰ ਬਖਸ਼ਿਸ਼ ਕੀਤੀ ਹੈ। ਜੇ ਕਿਸੇ ਗੁਰਸਿੱਖ ਦੇ ਬਾਰੇ ਗੁਰੂ ਸਾਹਿਬ ਨੇ ਉਚਾਰਨ ਵੀ ਕੀਤਾ ਸ਼ਬਦ ਬ੍ਰਹਮ ਗਿਆਨੀ ਜਾਂ ਸੰਤ ਸ਼ਬਦ ਆਉਂਦਾ ਹੈ, ਪਰ ਉਹਨਾਂ ਦੀ ਅਵਸਥਾ ਨੂੰ ਬਿਆਨ ਕੀਤਾ। ਅੱਜ ਅਸੀਂ ਕੱਪੜਿਆਂ ਦੇ ਨਾਮ ਹੀ ਸਾਧੂ ਰੱਖ ਲਏ, ਕੱਪੜਿਆਂ ਦਾ ਨਾਮ ਹੀ ਸੰਤ ਰੱਖ ਲਿਆ, ਪਰ ਇਹ ਗੁਰੂ ਸਾਹਿਬ ਜੀ ਦੇ ਘਰ ਦੇ ਵਿੱਚ ਬਿਲਕੁਲ ਹੀ ਪ੍ਰਵਾਨ ਨਹੀਂ ਹੈ। ਸਾਧੂ ਕੌਣ ਹੈ? ਕਹਿੰਦੇ ਹਨ ਗੁਰੂ। ਗੁਰੂ ਕੌਣ ਹੈ? ਬਾਣੀ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ। ਜਦੋਂ ਗੁਰੂ ਨੂੰ ਮਿਲੇਗਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਖੁਦ ਪੜ੍ਹਨੀ ਸ਼ੁਰੂ ਕਰੇਗਾ, ਸਹਿਜ ਪਾਠ ਕਰੇਗਾ, ਉਹਨੂੰ ਸਮਝਣ ਦਾ ਯਤਨ ਕਰੇਗਾ, ਤੇ ਇਹ ਗੁਰੂ ਸਾਹਿਬ ਮਹਾਰਾਜ ਤੇਰੇ ਤੇ ਕਿਰਪਾ ਕਰਨਗੇ। ਇਹਨਾਂ ਤੋਂ ਬਚਾਓ ਵਾਸਤੇ ਜਿਹੜੇ ਸਾਧਨਾ ਗੁਰੂ ਸਾਹਿਬ ਜੀ ਮਹਾਰਾਜ, ਉਹਦੇ ਵਾਸਤੇ ਤੈਨੂੰ ਪ੍ਰੇਰਨਾ ਬਾਣੀ ਦੇ ਵਿੱਚੋਂ ਪ੍ਰਾਪਤ ਹੋ ਜਾਏ। ਪੂਰਬ ਲਿਖਤ ਲਿਖੇ ਗੁਰ ਪਾਇਆ। ਪੂਰਬ ਲਿਖਤ ਜੋ ਬੀਤਿਆ ਸਮਾਂ ਹੈ, ਜੇ ਕਰਮ ਚੰਗੇ ਕਰ ਲਏ ਆ ਫਿਰ ਗੁਰੂ ਦੀ ਪ੍ਰਾਪਤੀ ਹੁੰਦੀ ਹੈ। ਪੂਰਬ ਲਿਖਤ ਲਿਖੇ ਗੁਰ ਪਾਇਆ। ਹੁਣ ਸ਼ਬਦ ਆ ਗਿਆ ਨਾ ਗੁਰੂ ਸਾਧੂ ਦੇ, ਦੋ ਤਾਂ ਗੱਲਾਂ ਨਹੀਂ ਗੁਰੂ ਸਾਹਿਬ ਕਰ ਸਕਦੇ ਨਾ ਵੀ ਇੱਕ ਪਾਸੇ ਸਾਧੂ ਕਹਿ ਰਹੇ ਜਾਂ ਗੁਰੂ ਕਹਿ ਰਹੇ। ਫਿਰ ਸ਼ਬਦ ਫਿਰ ਦੱਸਦੇ ਆ, ਪੂਰਬ ਲਿਖਤ ਲਿਖੇ ਗੁਰ ਪਾਇਆ। ਜੋ ਅਸੀਂ ਬੀਤੇ ਸਮੇਂ ਦੇ ਵਿੱਚ ਕਰਮ ਕਰ ਲਏ ਫਿਰ ਉਹਦੀ ਪ੍ਰਾਪਤੀ ਹੋ ਗਈ, ਗੁਰੂ ਮਹਾਰਾਜ ਜੀ ਦੀ ਸ਼ਰਨ ਵਿੱਚ ਆ ਗਏ, ਬਾਣੀ ਪੜ੍ਹਨ ਲੱਗ ਗਏ। ਉਹ ਨਾਲ ਕੀ ਹੋਇਆ? ਮਨ ਹਰ ਲਿਵ ਮੰਡਲ ਮੰਡਾ ਹੈ। ਮਨ ਜਿਹੜਾ ਸੀ ਨਾ, ਲਿਵ ਕਹਿੰਦੇ ਸੁਰਤ, ਤੇ ਉਹ ਜੁੜਨਾ ਸ਼ੁਰੂ ਹੋ ਗਿਆ, ਪਰਮਾਤਮਾ ਨਾਲ ਜੁੜਨਾ ਸ਼ੁਰੂ ਹੋ ਗਿਆ। ਰਹਾਉ ਦੀ ਪੰਕਤੀ 'ਚ ਸਾਹਿਬ ਕਹਿੰਦੇ, ਕਰ ਸਾਧੂ ਅੰਜਲੀ ਪੁੰਨ ਵੱਡਾ ਹੈ। ਅੰਜਲੀ ਕਹਿੰਦੇ ਦੋਨੇ ਹੱਥ ਜੋੜ ਕੇ ਜਿਹਦਾ ਆਪਾਂ ਨਮਸਕਾਰ ਕਰਦੇ, ਕਰ ਸਾਧੂ ਅੰਜਲੀ ਪੁੰਨ ਵੱਡਾ ਹੈ। ਕਹਿੰਦੇ ਨਮਸਕਾਰ ਕਰਨੀ ਇਹ ਨੇਕ ਕਰਮ ਹੈ। ਨੇਕ ਮਤਲਬ ਬਹੁਤ ਵੱਡਾ ਕਰਮ ਹੈ ਤੇਰੇ ਵਾਸਤੇ। ਦੇਖੋ ਨਾ, ਆਪਾਂ ਬਾਹਰ ਜਿੱਦਾਂ ਮਰਜ਼ੀ ਘੁੰਮਦੇ ਹਾਂ, ਸਾਰੇ ਆਪਦੀ ਗੁਰੂ ਸਾਹਿਬ ਤੇ ਸ਼ਰਧਾ ਰੱਖਣ ਵਾਲੇ ਹੋ, ਗੁਰੂ ਸਾਹਿਬ ਨਾਲ ਪਿਆਰ ਕਰਦੇ ਹੋ। ਆਪਾਂ ਭਾਵੇਂ ਬਾਹਾਂ ਖੁੱਲ੍ਹੀਆਂ ਕਰਕੇ ਆਕੜ ਕੇ ਚੱਲੀਏ ਬਾਹਰ, ਜਿੱਦਾਂ ਮਰਜ਼ੀ ਚੱਲਦੇ ਹਾਂ, ਪਰ ਸਤਿਗੁਰੂ ਦੇ ਦਰ 'ਤੇ ਆਉਂਦੇ ਨਾ, ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਆਉਂਦੇ ਤੇ ਸਾਡੇ ਹੱਥ ਜੁੜ ਜਾਂਦੇ ਆ। ਇਹੀ ਤਾਂ ਗੁਰੂ ਸਾਹਿਬ ਕਹਿੰਦੇ ਵੱਡਾ ਪੁੰਨ ਹੈ, ਵੱਡਾ ਨੇਕ ਕਰਮ ਹੈ। ਇੱਥੇ ਬਾਹਾਂ ਨਹੀਂ ਉਲਾਰਨੀਆਂ, ਇੱਥੇ ਤਾਂ ਹੱਥ ਜੋੜਨੇ ਆ। ਕਿਹਦੇ ਅੱਗੇ? ਕਹਿੰਦੇ ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਡੰਡੌਤ ਵੈਸੇ ਕਈ ਲੋਕ ਡੰਡੇ ਵਾਂਗਰ ਸਿੱਧੇ ਲੇਟ ਜਾਂਦੇ ਆ, ਪਰ ਸਾਨੂੰ ਜੋ ਸਤਿਗੁਰ ਨੇ ਬਖਸ਼ਿਸ਼ ਕੀਤੀ ਆ, ਜੋ ਸਾਨੂੰ ਅਸੀਂ ਮੱਥਾ ਟੇਕਦੇ ਹਾਂ, ਪਰ ਜਿਸ ਵੇਲੇ ਮੱਥਾ ਟੇਕਣਾ ਹੈ ਅਸੀਂ ਅੱਜ ਸਿਰ ਝੁਕਾ ਦਿੰਦੇ ਹਾਂ। ਸਿਰਫ ਅਸੀਂ ਸੋਚਦੇ ਹਾਂ ਕਿ ਸ਼ਾਇਦ ਸਾਡੀ ਪੱਗ ਦਾ ਲੜ ਨਾ ਗੰਦਾ ਹੋ ਜਾਏ। ਮੱਥਾ ਕੀ ਹੈ? ਮੱਥਾ ਇਹ ਹੈ, ਮੱਥਾ ਜੋ ਹੈ, ਮੱਥਾ ਆਪਾਂ ਕਹਿੰਦੇ ਮੱਥਾ ਟੇਕਣਾ ਹੈ, ਮੱਥਾ ਨਹੀਂ ਟਿਕਦਾ ਸਾਡਾ। ਮੱਥਾ ਟੇਕਣਾ, ਤੇ ਫਿਰ ਮੱਥਾ ਟੇਕਣ ਦਾ ਦੂਸਰਾ ਭਾਵ ਹੈ ਕਿ ਗੁਰੂ ਸਾਹਿਬ ਜੀ ਮੈਂ ਤੁਹਾਡੀ ਹਰੇਕ ਗੱਲ ਮੰਨਣ ਵਾਸਤੇ ਤਿਆਰ।
ਕਿ ਹੁਣ ਇੱਕ ਪਾਸੇ ਮੈਂ ਸਤਿਗੁਰੂ ਨੂੰ ਮੱਥਾ ਵੀ ਟੇਕਦਾ, ਪਰਕਰਮਾ ਕੀਤੀ, ਇੱਧਰ ਮੱਥਾ ਟੇਕ, ਉੱਧਰ ਟੇਕ, ਬਾਹਰ ਟੇਕ, ਚਾਰ ਪੰਜ ਜਗ੍ਹਾ ਮੱਥਾ ਟੇਕਿਆ, ਪਰ ਗੱਲ ਕੁਛ ਨਹੀਂ ਮੰਨੀ। ਮੱਥਾ ਟੇਕਣ ਦਾ ਭਾਵ ਜਿਹੜਾ ਇਹ ਹੈ ਕਿ ਸਤਿਗੁਰੂ ਤੇਰੀ ਗੱਲ ਮੰਨਣ ਵਾਸਤੇ ਮੈਂ ਤੇਰੇ ਅੱਗੇ ਸਮਰਪਣ ਹਾਂ। ਤੇ ਉਹ ਫਿਰ ਆਪ ਗੁਰੂ ਸਾਹਿਬ ਮਹਾਰਾਜ ਕਿਰਪਾ ਕਰਦੇ ਆ, ਬਖਸ਼ਿਸ਼ ਕਰਦੇ ਆ। ਨਹੀਂ ਤਾਂ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ ਮੱਥਾ ਵੀ ਟੇਕਦਾ ਔਰ ਗੱਲ ਵੀ ਨਹੀਂ ਮੰਨਦਾ। ਸਲਾਮ ਜਵਾਬ ਦੋਵੇਂ ਕਰੇ ਮੁੱਢੋਂ ਘੁੱਥਾ ਜਾਏ, ਨਾਨਕ ਦੋਵੈ ਕੂੜੀਆਂ ਥਾਏ ਨਾ ਕਾਈ ਪਰ। ਇਹ ਦੋਨੇ ਗੱਲਾਂ ਝੂਠੀਆਂ, ਮੱਥਾ ਵੀ ਟੇਕ ਰਿਹਾ ਪਰ ਗੁਰੂ ਦੀ ਗੱਲ ਵੀ ਨਹੀਂ ਮੰਨ ਰਿਹਾ। ਉਹਨੂੰ ਮੱਥਾ ਟੇਕਣਾ, ਡੰਡੌਤ ਕਰਨੀ, ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਸਭ ਕਹਿੰਦੇ ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਇਹ ਬਹੁਤ ਵੱਡਾ ਨੇਕ ਕਰਮ ਹੈ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਹੁਣ ਛੋਟੀ ਜਿਹੀ ਉਦਾਹਰਨ ਹੈ, ਇਤਿਹਾਸ ਦੇ ਵਿੱਚੋਂ ਮਿਲਦੀ ਹੈ ਕਿ ਜਿਹਨੇ ਮੱਥਾ ਇੱਕ ਵਾਰੀ ਟੇਕਿਆ ਫਿਰ ਦੁਬਾਰਾ ਮੱਥਾ ਨਹੀਂ ਚੁੱਕਿਆ। ਅਸੀਂ ਤਾਂ ਭਟਕਦੇ ਆ ਨਾ, ਮਾਫ ਕਰਨਾ, ਮੱਥਾ ਟੇਕਿਆ, ਗੁਰੂ ਗ੍ਰੰਥ ਸਾਹਿਬ ਨੂੰ ਵੀ ਟੇਕ ਲਿਆ, ਹੋਰ ਪਾਸੇ ਵੀ ਚਲੇ ਗਏ। ਸੋਮਵਾਰ ਦਾ ਸਾਡਾ ਰੱਬ ਅਲੱਗ ਹੈ, ਮੰਗਲਵਾਰ ਦਾ ਅਲੱਗ ਹੈ, ਬੁੱਧਵਾਰ ਦਾ ਅਲੱਗ ਹੈ, ਵੀਰਵਾਰ ਦਾ ਅਲੱਗ, ਸ਼ਨੀਵਾਰ ਦਾ ਅਲੱਗ। ਜਿੰਨੇ ਦਿਨ ਓਨੇ ਸਾਡੇ ਰੱਬ। ਸਾਨੂੰ ਇੱਕ ਤੇ ਭਰੋਸਾ ਹੀ ਕੋਈ ਨਹੀਂ ਹੈ। ਜਿੱਦਣ ਗੁਰੂ ਨਾਨਕ ਸਾਹਿਬ ਮਹਾਰਾਜ ਗਏ ਨਾ, ਭਾਈ ਲਹਿਣਾ ਮਗਰ ਮਗਰ ਸਿੱਖ ਭੱਜ ਗਏ, ਗੁਰੂ ਸਾਹਿਬ ਜੀ ਨੇ ਸੋਟਾ ਵੀ ਘੁਮਾਇਆ, ਸਾਰੇ ਚਲੇ ਗਏ, ਲਹਿਣਾ ਰਹਿ ਗਿਆ। ਕਹਿੰਦੇ ਤੂੰ ਘਰ ਕਿਉਂ ਨਹੀਂ ਜਾਂਦਾ, ਤੂੰ ਆਪਣੇ ਘਰ ਜਾ। ਤੇ ਭਾਈ ਲਹਿਣਾ ਜੀ ਕਹਿਣ ਲੱਗੇ, ਸਤਿਗੁਰੂ ਮਹਾਰਾਜ ਉਹਨਾਂ ਦੇ ਘਰ ਸਨ, ਉਹ ਘਰ ਚਲੇ ਗਏ, ਮੇਰਾ ਘਰ ਤਾਂ ਤੇਰੇ ਚਰਨਾਂ ਦੇ ਵਿੱਚ ਹੈ, ਮੇਰਾ ਤਾਂ ਕੋਈ ਵੀ ਨਹੀਂ ਹੈ, ਤੁਧ ਬਿਨ ਦੂਜਾ ਨਾ ਹੀ। ਇਹਨੂੰ ਕਹਿੰਦੇ ਮੱਥਾ ਟੇਕਣਾ ਵੀ ਤੇਰੇ ਤੋਂ ਬਿਨਾਂ ਮੇਰਾ ਕੋਈ ਵੀ ਨਹੀਂ ਹੈ। ਹੁਣ ਮੱਥਾ ਟੇਕ ਲਿਆ, ਹੁਣ ਤੇਰੇ ਤੋਂ ਬਿਨਾਂ ਕੋਈ ਨਹੀਂ। ਅਸੀਂ ਕਹਿੰਦੇ ਵੀ ਆ ਗੁਰੂ ਸਾਹਿਬ ਮਹਾਰਾਜ ਤੂੰ ਹੀ ਆ ਸਭ ਕੁਝ, ਪਰ ਭਰੋਸਾ ਨਹੀਂ, ਵਿਸ਼ਵਾਸ ਨਹੀਂ ਬਣਦਾ। ਕਹਿੰਦੇ ਜਿਸ ਦਰ ਸੇ ਮਿਲੇ ਨਾ ਰਾਹਤ ਉਸੇ ਦਰ ਨਹੀਂ ਕਹਤੇ, ਜੋ ਹਰ ਦਰ ਪੇ ਝੁਕ ਜਾਏ ਉਸੇ ਸਰ ਨਹੀਂ ਕਹਤੇ। ਰੱਬ ਨੇ ਕਿਰਪਾ ਕੀਤੀ ਹੈ, ਸਨਮਾਨ ਕਰੋ, ਸਤਿਕਾਰ ਸਾਰਿਆਂ ਦਾ ਕਰੋ, ਪਰ ਝੁਕਣਾ ਇੱਕ ਦੇ ਅੱਗੇ ਹੈ, ਮੱਥਾ ਇੱਕ ਦੇ ਅੱਗੇ ਟੇਕਣਾ ਹੈ।
ਤੇ ਭਾਈ ਲਹਿਣਾ ਕਹਿਣ ਲੱਗਾ, ਸਤਿਗੁਰੂ ਉਹਨਾਂ ਦੇ ਘਰ ਸੀ, ਘਰਾਂ ਚਲੇ ਗਏ, ਮੇਰਾ ਘਰ ਤਾਂ ਤੇਰੇ ਚਰਨਾਂ ਦੇ ਵਿੱਚ ਹੈ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ, ਹਾਂ ਭਾਈ, ਤੂੰ ਸੱਚਮੁੱਚ ਹੀ ਝੁਕਿਆ ਗੁਰੂ ਦੇ ਅੱਗੇ। ਤੇ ਜਦੋਂ ਝੁਕਦੇ ਆ ਨਾ ਵੀ ਉਹ ਬੜੀ ਬਖਸ਼ਿਸ਼ ਕਰਦਾ, ਬਹੁਤ ਕਿਰਪਾ ਕਰਦਾ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਇਹ ਬਹੁਤ ਵੱਡਾ ਕੰਮ ਹੈ, ਬਹੁਤ ਵੱਡਾ ਨੇਕ ਕਰਮ ਹੈ, ਕਰ ਸਾਧੂ ਅੰਜਲੀ ਪੁੰਨ ਵੱਡਾ ਹੈ। ਪਰ ਇਹ ਨਹੀਂ ਕਿ ਮੱਥਾ ਹੀ ਟੇਕਣਾ, ਉਹਦੀ ਗੱਲ ਨੂੰ ਵੀ ਮੰਨਣਾ ਹੈ। ਤੁਧ ਨੂੰ ਨਿਵਣ ਮੰਨਣ ਤੇਰਾ ਨਾਉ। ਤੈਨੂੰ ਨਿਵਣ ਦਾ ਭਾਵ ਕੀ ਹੈ? ਮੰਨਣ ਤੇਰਾ ਨਾਉ। ਤੁਧ ਨੂੰ ਨਿਵਣ ਮੰਨਣ ਤੇਰਾ ਨਾਉ। ਨਹੀਂ ਭਾਈ, ਮੈਂ ਤਾਂ ਆਹ ਵੀ ਕਰਨਾ, ਮੈਂ ਉਹ ਵੀ ਕਰਨਾ, ਤੇ ਫਿਰ ਉਹ ਭਟਕਣਾ ਦੇ ਵਿੱਚ ਰਹਿੰਦਾ ਹੈ। ਕਰ ਡੰਡੌਤ ਪੁੰਨ ਵੱਡਾ ਹੈ। ਬੜਾ ਸੋਹਣਾ ਅਰਥ ਵਿਦਵਾਨਾਂ ਨੇ ਕੀਤਾ। ਉਹ ਕਈ ਤਾਂ ਫਿਰ ਡੰਡੇ ਵਾਂਗਰ ਸਿੱਧਾ ਲੇਟ ਕੇ ਕਰਦੇ ਨੇ, ਉਹ ਕਹਿੰਦੇ ਨਹੀਂ ਤੂੰ ਡੰਡੇ ਵਾਂਗਰ ਸਿੱਧਾ ਹੋ ਜਾ। ਹੁਣ ਡੰਡੇ ਡੰਡਾ ਨਾ ਮੁੜਦਾ ਕਿਸੇ ਪਾਸੇ, ਜਿੱਥੇ ਮਾਲਕ ਰੱਖ ਦਿੰਦਾ ਉੱਥੇ, ਜਿੱਥੇ ਖੜ੍ਹਾ ਕਰ ਦਿੰਦਾ ਉੱਥੇ ਖੜ੍ਹਾ ਰਹਿੰਦਾ। ਕਹਿੰਦੇ ਇੱਦਾਂ ਦੀ ਭਾਵਨਾ ਬਣਾ ਲੈ। ਕਰ ਡੰਡੌਤ ਪੁੰਨ ਵੱਡਾ ਹੈ ਰਹਾਉ। ਸਾਕਤ ਹਰ ਰਸ ਸਾਧ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਸਾਕਤ ਕਿਹਨੂੰ ਕਹਿੰਦੇ ਆ? ਜਿਹੜਾ ਰੱਬ ਤੋਂ ਟੁੱਟਿਆ ਹੋਇਆ ਮਨੁੱਖ ਹੈ, ਪਰਮਾਤਮਾ ਤੋਂ ਟੁੱਟਿਆ ਹੋਇਆ ਮਨੁੱਖ ਹੈ। ਉਹਨੂੰ ਤੁਸੀਂ ਜਿੰਨਾ ਮਰਜ਼ੀ ਉਹਨੂੰ ਕੀਰਤਨ ਸੁਣਾ ਦਿਓ, ਉਹਨੂੰ ਕਥਾ ਸੁਣਾ ਦਿਓ, ਪਾਠ ਸੁਣਾ ਦਿਓ, ਉਹਨੂੰ ਫਰਕ ਕੋਈ ਨਹੀਂ ਪੈਂਦਾ, ਕਿਉਂਕਿ ਉਹਦੇ ਅੰਦਰ ਹਉਮੈ ਦਾ ਕੰਡਾ ਹੈ। ਹੁਣ ਜਿਹਨੂੰ ਪਤਾ ਹੀ ਕੋਈ ਨਹੀਂ ਫੁੱਲਾਂ ਦੇ ਬਾਰੇ, ਤੁਸੀਂ ਉਹਨੂੰ ਬਗੀਚੀ ਦੇ ਵਿੱਚ ਲੈ ਜਾਓ, ਉਹਨੂੰ ਦੱਸੋ ਵੀ ਆਹ ਗੇਂਦੇ ਦੇ ਫੁੱਲ ਹੈ, ਗੁਲਾਬ ਦੇ ਫੁੱਲ ਹੈ, ਆਹ ਫਲਾਨੇ ਫੁੱਲ ਹੈ। ਪਰ ਜੇ ਫੁੱਲਾਂ ਨੂੰ, ਅਸਲੀ ਫੁੱਲਾਂ ਨੂੰ ਪਤਾ ਕਰਨਾ ਹੋਵੇ ਨਾ, ਫਿਰ ਭੰਵਰਿਆਂ ਨੂੰ ਪੁੱਛੋ ਕਿ ਕੀ ਹੁੰਦਾ। ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਰਸ ਕੀ ਹੈ, ਨਾਮ ਬਾਣੀ ਦੇ ਵਿੱਚ ਹੈ ਕੀ। ਤੁਸੀਂ ਪੜ੍ਹਦੇ ਹੋ ਨਾ, ਜਿੱਦਾਂ ਜਿੱਦਾਂ ਕਿਤੇ ਬਾਣੀ ਪੜ੍ਹਦੇ ਜਾਂਦੇ, ਸਹਿਜ ਪਾਠ ਕਰਦੇ ਹੋ, ਕਿੰਨਾ ਆਨੰਦ ਆਉਂਦਾ। ਅਤੇ ਕਈ ਐਸੇ ਆ ਜਿਨ੍ਹਾਂ ਨੇ ਕਦੇ ਗੁਰੂ ਗ੍ਰੰਥ ਸਾਹਿਬ ਜੀ ਦਾ ਰੁਮਾਲਾ ਚੁੱਕ ਕੇ ਦੇਖਿਆ ਕੋਈ ਨਹੀਂ ਵੀ ਗੁਰੂ ਗ੍ਰੰਥ ਸਾਹਿਬ ਜੀ ਕਿੱਦਾਂ ਦੇ ਆ। ਗੁਰੂ ਗ੍ਰੰਥ ਸਾਹਿਬ ਦੇ ਚੌਦਾਂ ਸੌ ਤੀਹ ਅੰਗ ਦੇ ਦਰਸ਼ਨ ਨਹੀਂ ਕੀਤੇ। ਐਸੇ ਵੀ ਤੁਹਾਨੂੰ ਮਨੁੱਖ ਮਿਲਣਗੇ ਵੀ ਸਿੱਖਾਂ ਦੇ ਘਰ ਪੈਦਾ ਹੋ ਕੇ ਆਪਣੇ ਆਪ ਨੂੰ ਸਿੱਖ ਕਹਾ ਕੇ ਵੀ ਜੇ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਨਹੀਂ ਕਰ ਪਾਏ ਤਾਂ ਫਿਰ ਅਸੀਂ ਭਾਗਾਂ ਵਾਲੇ ਥੋੜ੍ਹੇ ਹੋ ਸਕਦੇ ਹਾਂ। ਬਹੁਤ ਭਾਗਾਂ ਵਾਲੇ ਜੋ ਤੁਸੀਂ ਸੰਗਤ ਕਰਦੇ ਹੋ, ਸਹਿਜ ਪਾਠ ਜੋ ਕਰਦੇ ਆ, ਗੁਰੂ ਮਹਾਰਾਜ ਕਿਰਪਾ ਕਰਨ। ਕਹਿੰਦੇ ਉਹਨਾਂ ਨੂੰ ਇਸ ਰਸ ਦਾ ਕੀ ਪਤਾ, ਇਹਦੇ ਵਿੱਚ ਕੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕੀ ਹੈ। ਕਹਿੰਦੇ ਸਾਕਤ ਹਰ ਰਸ ਸਾਧ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ।
ਕੰਡਾ ਮਤਲਬ ਮੈਂ ਹਿੰਦੀ 'ਚ ਕਹਿੰਦੇ ਕਾਂਟਾ ਕਹਿ ਦਿੰਦੇ ਆ। ਉਹਨੂੰ ਚੁੱਭਦਾ ਹੀ ਰਹਿੰਦਾ ਉਹਦੇ ਅੰਦਰ ਵੀ ਮੈਂ ਮੈਨੂੰ ਕੀ ਲੋੜ ਹੈ, ਮੈਂ ਤਾਂ ਸਵੇਰੇ ਉੱਠ ਕੇ ਮੈਂ ਜਪਜੀ ਸਾਹਿਬ ਪੜ੍ਹ ਲੈਂਦਾ, ਮੈਨੂੰ ਕੀ ਲੋੜ ਹੈ ਬਾਣੀ ਪੜ੍ਹਨ ਦੇ ਅੱਗੇ ਹੋਰ ਕੀ, ਮੈਂ ਕੀ ਕਰਨਾ ਅੰਮ੍ਰਿਤ ਛਕ ਕੇ, ਮੈਂ ਤਾਂ ਦੋਨੇ ਟਾਈਮ ਗੁਰਦੁਆਰੇ ਵੀ ਜਾ ਆਉਂਦਾ, ਮੈਂ ਕੀ ਕਰਨਾ ਅੰਮ੍ਰਿਤ ਛਕ ਕੇ, ਮੈਂ ਸੰਗਤ ਕਰਕੇ ਕੀ ਕਰਨਾ। ਕਿਉਂਕਿ ਜੇ ਉਹਦੇ ਅੰਦਰ ਹਉਮੈ ਦਾ ਕੰਡਾ, ਮੈਂ ਮੈਂ ਕੀ ਕਰਾਂ, ਮੈਂ ਕਿਉਂ ਕਰਾਂ, ਮੇਰਾ ਕੰਮ ਥੋੜ੍ਹੇ ਹੈ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਉਹਦੇ ਅੰਦਰ ਕੰਡਾ। ਤੁਸੀਂ ਸਾਰੇ ਜਾਣਦੇ ਅੱਜ ਕੱਲ੍ਹ ਤਾਂ ਹੁਣ ਸਫਾਈਆਂ ਬੜੀਆਂ ਹੋ ਜਾਂਦੀਆਂ, ਅੱਗੇ ਪੈਰ ਵਿੱਚ ਲੱਗ ਜਾਏ ਨਾ ਛੋਟਾ ਜਿਹਾ ਕੰਡਾ ਲੱਗ ਜਾਂਦਾ ਸੀ ਅਤੇ ਉਹ ਫਿਰ ਬਰੀਕ ਜਿਹਾ ਅੰਦਰ ਨਾ ਉਹ ਫਿਰ ਬੜੀ ਮੁਸ਼ਕਲ ਨਾਲ ਫਿਰ ਜਾਂ ਕਿਸੇ ਸੂਈ ਜਾਂ ਪਿੰਨ ਨਾਲ ਕੱਢਣਾ ਪੈਂਦਾ ਸੀ ਉਹਨੂੰ ਥੋੜ੍ਹਾ ਜਿਹਾ ਕਰਕੇ ਮਾਸ ਨੂੰ, ਨਹੀਂ ਤਾਂ ਫਿਰ ਉਹ ਅੰਦਰ ਰਹਿੰਦਾ। ਭਾਵੇਂ ਤੁਸੀਂ ਮਖਮਲ ਦੀ ਜੁੱਤੀ ਵੀ ਪਾ ਲਓ ਨਾ, ਉਹ ਫਿਰ ਵੀ ਚੁੱਭਦਾ ਰਹਿੰਦਾ ਸੀ ਬਰੀਕ ਬਰੀਕ, ਜਿੰਨੇ ਤੱਕ ਉਹਨੂੰ ਕੱਢਦੇ ਨਹੀਂ ਸੀ ਓਨੇ ਤੱਕ ਆਰਾਮ ਨਹੀਂ ਆਉਂਦਾ ਸੀ। ਸਤਿਗੁਰੂ ਕਹਿੰਦੇ ਉਹ ਜਿਹੜਾ ਮਨੁੱਖ ਟੁੱਟਿਆ ਹੋਇਆ ਨਾ ਰੱਬ ਦੇ ਨਾਲੋਂ, ਪਰਮਾਤਮਾ ਨਾਲ ਟੁੱਟਿਆ, ਉਹਦੇ ਅੰਦਰ ਹਉਮੈ ਦਾ, ਹੰਕਾਰ ਦਾ ਕੰਡਾ ਹੈ। ਉਹ ਜਿੱਦਾਂ ਜਿੱਦਾਂ ਚਲੀ ਜਾਂਦਾ ਨਾ ਉਹਨੂੰ ਚੁੱਭਦਾ ਰਹਿੰਦਾ ਅਤੇ ਉਹ ਹੰਕਾਰ ਕਰਦੇ ਮੈਂ ਮੈਂ। ਗੁਰੂ ਸਾਹਿਬ ਕਹਿੰਦੇ ਜਬ ਇਹ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਸਾਕਤ ਹਰ ਰਸ ਸਾਧ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੇ। ਜਿਉ ਜਿਉ ਚਲਹਿ ਚੁਭੈ ਦੁਖ ਪਾਵੈ, ਜਮ ਕਾਲ ਸਹੈ ਸਿਰ ਡੰਡਾ ਹੇ। ਆਤਮਿਕ ਮੌਤ ਦਾ ਡੰਡਾ ਉਹਦੇ ਸਿਰ 'ਤੇ ਪੈਂਦਾ ਰਹਿੰਦਾ, ਆਤਮਿਕ ਮੌਤੇ ਮਰ ਜਾਂਦਾ। ਆਤਮਿਕ ਮੌਤੇ ਕਿ ਜਦੋਂ ਅਸੀਂ ਉਹਨੂੰ ਯਾਦ ਕਰਦੇ ਹਾਂ, ਆਤਮਿਕ ਜੀਵਨ ਹੈ, ਆਖਾਂ ਜੀਵਾਂ ਵਿਸਰੇ ਮਰ ਜਾਉ। ਜਿਉਂ ਜਿਉਂ ਚਲੈ ਚੁਭੈ ਦੁਖ ਪਾਵੈ, ਜਮ ਕਾਲ ਸਹੈ ਸਿਰ ਡੰਡਾ ਹੇ। ਅੱਗੇ ਸਾਹਿਬ ਜੀ ਕਹਿੰਦੇ ਹਨ ਹਰ ਜਨ ਹਰ ਹਰ ਨਾਮ ਸਮਾਣੇ। ਹਰੀ ਦੇ ਜਨ ਜਿਹੜੇ ਆ ਉਹ ਹਰੀ ਦੇ ਨਾਮ ਦੇ ਵਿੱਚ ਲੀਨ ਹੋ ਜਾਂਦੇ ਆ, ਅਤੇ ਜਦੋਂ ਲੀਨ ਹੋ ਜਾਂਦੇ ਆ ਦੁੱਖ ਜਨਮ ਮਰਨ ਭਵ ਖੰਡਾ, ਇਹ ਜਿਹੜਾ ਸੰਸਾਰ ਦਾ ਦੁੱਖ ਹੈ ਨਾ, ਭਵ ਦਾ ਇੱਥੇ ਅਰਥ ਹੈ ਸੰਸਾਰ ਨਾ, ਭਵ ਸਾਗਰ। ਅਤੇ ਇੱਥੇ ਗੁਰੂ ਸਾਹਿਬ ਜੀ ਲਿਖਿਆ ਭਵ, ਇਹ ਜਿਹੜਾ ਸੰਸਾਰ ਦਾ ਜਿਹੜਾ ਦੁੱਖ ਹੈ ਨਾ, ਸੰਸਾਰ ਦੇ ਦੁੱਖ, ਜਨਮ ਮਰਨ ਦਾ ਦੁੱਖ ਜਿਹੜਾ ਹੈ, ਜਦੋਂ ਹਰੀ ਦਾ ਜਨ ਪ੍ਰਭੂ ਵਿੱਚ ਲੀਨ ਹੋ ਜਾਂਦਾ ਤੇ ਉਹਦਾ ਇਹ ਖਤਮ ਹੋ ਜਾਂਦਾ ਹੈ, ਉਹਨੂੰ ਪਰਮਾਤਮਾ ਕੱਟ ਦਿੰਦਾ ਹੈ। ਜਨਮ ਮਰਨ ਦੁੱਖ ਜਨਮ ਮਰਨ ਭਵ ਖੰਡਾ ਹੇ, ਅਬਿਨਾਸੀ ਪੁਰਖ ਪਾਇਆ ਪਰਮੇਸ਼ਰ। ਅਬਿਨਾਸੀ ਜਿਹੜਾ ਕਦੇ ਨਾਸ ਹੋਣ ਵਾਲਾ ਨਹੀਂ ਹੈ, ਉਹ ਕੌਣ ਹੈ? ਇੱਕ ਪ੍ਰਭੂ ਅਕਾਲ ਪੁਰਖ ਹੈ, ਜਿਹੜਾ ਪਹਿਲਾਂ ਵੀ ਸੀ, ਹੁਣ ਵੀ ਹੈ, ਅਗਾਂਹ ਵੀ ਹੋਏਗਾ। ਲੋਕਾਂ ਨੇ ਆਖਿਆ ਨਾ ਵੀ ਤਿੰਨ ਕਾਲ ਹੁੰਦੇ ਆ, ਇੱਕ ਤਾਂ ਨਿਕਲ ਗਿਆ ਭੂਤ ਕਾਲ, ਇੱਕ ਚੱਲ ਰਿਹਾ ਵਰਤਮਾਨ, ਇੱਕ ਹੈਗਾ ਭਵਿੱਖ ਕਾਲ। ਗੁਰੂ ਸਾਹਿਬ ਕਹਿੰਦੇ ਚਾਰ ਹੈ, ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਪਹਿਲਾਂ ਵੀ ਸੀ, ਮੁੱਢ ਤੋਂ ਹੈ, ਜਦੋਂ ਸੰਸਾਰ ਨਹੀਂ ਬਣਿਆ ਸੀ, ਜੁਗਾਂ ਤੋਂ ਹੈ, ਹੁਣ ਵੀ ਹੈ, ਅਗਾਂਹ ਵੀ ਹੋਏਗਾ, ਉਹਦੇ ਵਰਗਾ ਹੋਈ ਨਹੀਂ, ਉਹਨੂੰ ਕੋਈ ਨਾਸ਼ ਨਹੀਂ ਕਰ ਸਕਦਾ, ਉਹ ਅਬਿਨਾਸੀ ਹੈ। ਕੋਈ ਵੀ ਚੀਜ਼ ਬਣੀ ਆ ਨਾ ਸੰਸਾਰ ਦੇ ਵਿੱਚ, ਉਹਦੀ ਉਮਰ ਹੁੰਦੀ ਆ। ਆਹ ਜਿਹੜਾ ਪੱਥਰ ਵੀ ਹੈ ਨਾ, ਇੱਕ ਦਿਨ ਰੇਤ ਬਣ ਜਾਂਦਾ, ਉਹਦੀ ਵੀ ਉਮਰ ਹੈ। ਤੇ ਸਭ ਕਹਿੰਦੇ ਉਹ ਪ੍ਰਮਾਤਮਾ ਮਿਲਿਆ, ਅਬਿਨਾਸੀ ਪੁਰਖ ਪਾਇਆ ਪਰਮੇਸ਼ਰ। ਜਿਨ੍ਹਾਂ ਨੇ ਉਸ ਅਬਿਨਾਸੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਕੀਤੀ ਆ, ਬੋ ਸੋਭ ਖੰਡ ਬ੍ਰਹਮੰਡਾ ਹੈ, ਉਹਨਾਂ ਦੀ ਸ਼ੋਭਾ ਜਿਹੜੀ ਆ ਖੰਡਾਂ ਬ੍ਰਹਮੰਡਾਂ ਦੇ ਵਿੱਚ ਹੈ, ਪੂਰੀ ਸ੍ਰਿਸ਼ਟੀ ਦੇ ਵਿੱਚ ਉਹਨਾਂ ਦੀ ਸ਼ੋਭਾ ਹੈ। ਅੱਜ ਯਾਦ ਕਰਦੇ ਨਾ ਭਗਤ ਰਵਿਦਾਸ ਜੀ ਨੂੰ ਯਾਦ ਕਰਦੇ ਹਾਂ, ਭਗਤ ਕਬੀਰ ਸਾਹਿਬ ਨੂੰ ਯਾਦ ਕਰਦੇ ਹਾਂ, ਭਗਤ ਧੰਨਾ ਜੀ ਨੂੰ ਯਾਦ ਕਰਦੇ ਹਾਂ, ਸਧਨਾ ਕਸਾਈ ਹੋਇਆ, ਸੈਣ ਨਾਈ ਹੋਇਆ, ਸਾਰਿਆਂ ਨੂੰ ਤਾਂ ਬਾਣੀ ਯਾਦ ਕਰਦੀ ਹੈ, ਉਹਨਾਂ ਨੂੰ ਦੁਨੀਆ ਜਾਣਦੀ ਅੱਜ। ਕਾਰਨ ਕਿਉਂਕਿ ਉਹ ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਉਹਨਾਂ ਨੇ ਉਸ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ ਤੇ ਉਹਦੀ ਪ੍ਰਾਪਤੀ ਕਰਕੇ ਬੋ ਸੋਭ ਖੰਡ ਬ੍ਰਹਮੰਡਾ ਹੈ, ਉਹਨਾਂ ਦੀ ਸ਼ੋਭਾ ਜਿਹੜੀ ਹੈ ਨਾ ਖੰਡਾਂ ਬ੍ਰਹਮੰਡਾਂ ਦੇ ਵਿੱਚ ਹੋ ਗਈ। ਆਹ ਸ਼ਬਦ ਪੜ੍ਹਦੇ ਨਾ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦਾ, ਗੁਰੂ ਸਾਹਿਬ ਕਹਿੰਦੇ ਗੋਬਿੰਦ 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 ਸੰਗ ਨਾਮਦੇਉ ਮਨ ਲੀਨਾ, ਆੜ ਦਾਮ ਕੋਸੀ ਪਰੋ ਹੋਇਓ ਲਖੀਨਾ। ਤਨਣਾ ਬੁਣਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕਲਾ ਜੁਲਾਹਰਾ ਭਇਓ ਗੁਣੀ ਗਹੀਰਾ। ਰਵਿਦਾਸ ਢਵੰਦਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਣ ਨਾਈ ਬੁੱਤ ਕਾਰੀਆਂ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਇਹ ਬਿਧ ਸੁਣ ਕੇ ਜਾਟਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਈਆਂ ਧੰਨਾ ਵੱਡ ਭਾਗ। ਅੱਜ ਸ਼ੋਭਾ ਨਾ ਉਹਨਾਂ ਦੀ ਪੂਰੇ ਸੰਸਾਰ ਦੇ ਵਿੱਚ ਹੈ। ਹਾਂ, ਗੁਰੂ ਸਾਹਿਬ ਕਹਿੰਦੇ ਸ਼ੋਭਾ ਹੋ ਸਕਦੀ ਹੈ। ਇਹ ਜਿਹੜੀ ਸ਼ੋਭਾ ਅਸੀਂ ਕਹਿੰਦੇ ਨਾ ਸਾਡੇ ਕੋਲ ਪੈਸਾ, ਸਾਡੇ ਕੋਲ ਪਦਵੀ ਹੈ, ਗੁਰੂ ਸਾਹਿਬ ਕਹਿੰਦੇ ਇਹ ਮਾਇਆ ਕੀ ਸ਼ੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਏ। ਇਹ ਚਾਰ ਦਿਹਾੜੇ, ਚਾਰ ਦਿਨ ਦੀ ਸ਼ੋਭਾ ਹੈ। ਪਰ ਜੇ ਗੁਰੂ ਮਹਾਰਾਜ ਕਹਿੰਦੇ ਸ਼ੋਭਾ ਚਾਹੁੰਦਾ, ਜੇ ਕੋ ਆਪਣੀ ਸ਼ੋਭਾ ਲੋਰੈ ਸਾਧ ਸੰਗ ਇਹ ਹਉਮੈ ਛੋੜੇ। ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਤਿਨ ਕੀ ਸ਼ੋਭਾ ਸਭਨੀ ਥਾਈ ਜਿਨ ਪ੍ਰਭ ਕੇ ਚਰਨ ਪਰਾਤੇ, ਜਿਨ੍ਹਾਂ ਨੇ ਸਤਿਗੁਰ ਦੇ ਨਾਲ ਜੁੜ ਗਏ, ਅਬਿਨਾਸੀ ਪੁਰਖ ਪਾਇਆ ਪਰਮੇਸ਼ਰ। ਜਿਨ੍ਹਾਂ ਨੇ ਉਸ ਪਰਮੇਸ਼ਰ ਦੀ ਪ੍ਰਾਪਤੀ ਕਰ ਲਈ, ਉਹ ਸੋਭ ਖੰਡ ਬ੍ਰਹਮੰਡਾ ਹੈ। ਦੇਖੋ ਨਾ, ਆਪਾਂ ਆਪਣੀ ਉਦਾਹਰਨ ਲੈਂਦੇ ਹਾਂ। ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜਦੇ ਹਾਂ, ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਪ੍ਰਾਪਤ ਕਰਕੇ ਖੰਡੇ ਦੀ ਪੌਲ ਪ੍ਰਾਪਤ ਕਰਦੇ ਹਾਂ, ਲੋਕੀ ਸਾਡੇ 'ਤੇ ਵਿਸ਼ਵਾਸ ਕਰਦੇ, ਅਸੀਂ ਸੰਗਤ ਕਰਦੇ ਹਾਂ, ਲੋਕੀ ਸਾਡੇ 'ਤੇ ਵਿਸ਼ਵਾਸ ਕਰਦੇ, ਨਹੀਂ ਭਾਈ ਇਹ ਨਿਤਨੇਮੀ ਹੈ, ਇਹ ਸੰਗਤ ਕਰਨ ਵਾਲਾ ਹੈ, ਅਤੇ ਅਸੀਂ ਉਹਦੀ ਆਪਣੇ ਆਪ ਸੋਭਾ ਹੁੰਦੀ ਹੈ। ਹਰ ਕਾ ਭਗਤ ਪ੍ਰਗਟ ਨਹੀਂ ਛਪੇ, ਉਹਦੀ ਆਪਣੇ ਆਪ। ਵੱਖਰੀ ਗੱਲ ਹੈ ਕਿ ਜੇ ਉਹ ਅੰਮ੍ਰਿਤ ਛਕ ਕੇ ਛਕ ਕੇ ਵੀ ਝੂਠ ਬੋਲਦਾ, ਕਿਸੇ ਨਾਲ ਧੋਖਾ ਕਰਦਾ, ਉਹ ਉਹਦਾ ਉਹਦਾ ਕਰਮ ਹੈ। ਜੇ ਉਹ ਅੰਮ੍ਰਿਤ ਛਕ ਕੇ ਵੀ ਕਰਮ ਬੇਕਰਮ ਕਰ ਰਿਹਾ ਤੇ ਉਹਦਾ ਕਰਮ ਹੈ, ਪਰ ਬਹੁਤਾਤ ਜਿਹੜੇ ਆ ਤੇ ਉਹਨਾਂ ਦੀ ਸੋਭਾ ਫਿਰ ਸਤਿਗੁਰੂ ਜੀ ਆਪ ਕਰਦੇ ਆ। ਜੇ ਹੁਣ ਸਾਡਾ ਕੋਈ ਸਤਿਕਾਰ ਕਰਦਾ, ਸਨਮਾਨ ਕਰਦਾ, ਕੋਈ ਸਾਡਾ ਸਰੀਰ ਕਰਕੇ ਨਹੀਂ, ਸਾਡੀ ਆਵਾਜ਼ ਕਰਕੇ ਨਹੀਂ, ਇਹ ਸਤਿਕਾਰ ਗੁਰਬਾਣੀ ਦਾ ਹੈ। ਜੇ ਭੁਲੇਖਾ ਕਈਆਂ ਨੂੰ ਪੈ ਜਾਂਦਾ ਵੀ ਸਾਡਾ ਸਨਮਾਨ ਹੈ, ਅਸੀਂ ਹਾਂ ਵੇਚਦੇ ਆ ਗੁਰਬਾਣੀ ਨੂੰ, ਪਰ ਨਹੀਂ, ਇਹ ਸਨਮਾਨ ਗੁਰਬਾਣੀ ਦਾ ਹੈ, ਇਹ ਬਾਣੀ ਹੈ, ਤੇ ਜਿਹਦੇ ਅੰਦਰ ਬਾਣੀ ਉਹਦੀ ਆਪੇ ਹੀ ਸੋਭਾ ਗੁਰੂ ਸਾਹਿਬ ਮਹਾਰਾਜ ਬਖਸ਼ਿਸ਼ ਕਰਦੇ ਆ। ਕਹਿੰਦੇ ਜਿਨ੍ਹਾਂ ਨੇ ਪ੍ਰਾਪਤ ਕੀਤਾ ਸੀ ਨਾ, ਉਹਨਾਂ ਦੀ ਤਾਂ ਖੰਡਾ ਬ੍ਰਹਮੰਡਾਂ ਦੇ ਵਿੱਚ ਪੂਰੀ ਸ੍ਰਿਸ਼ਟੀ ਦੇ ਵਿੱਚ ਸੋਭਾ ਹੈ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਬੋ ਸੋਭ ਖੰਡ ਬ੍ਰਹਮੰਡਾ ਹੈ। ਹੁਣ ਸਤਿਗੁਰੂ ਜੀ ਦੇਖੋ, ਗੁਰੂ ਰਾਮਦਾਸ ਮਹਾਰਾਜ ਜੀ ਦੀ ਨਿਮਰਤਾ ਕਿੰਨੇ ਭਾਵਨਾ ਦੇ ਨਾਲ ਸਾਨੂੰ ਸਿਖਾ ਰਹੇ। ਕਹਿੰਦੇ ਅਰਦਾਸ ਕਿੱਦਾਂ ਕਰਨੀ? ਅਰਦਾਸ ਆਪਾਂ ਭਾਵ ਖਤਮ ਕਰਕੇ ਕਰਨੀ ਹੈ। ਅਰਦਾਸ ਕਰਨੀ ਹੈ, ਹਮ ਗਰੀਬ ਮਸਕੀਨ ਪ੍ਰਭ ਤੇਰੇ। ਗਰੀਬ ਕਹਿੰਦੇ ਆਜਿਜ਼, ਮੈਂ ਤੇਰੇ ਦਰ ਦਾ ਮੰਗਤਾ ਹਾਂ, ਮੈਂ ਦਰ ਦਾ ਮਸਕੀਨ ਹਾਂ, ਬਹੁਤ ਗਰੀਬ ਹਾਂ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਪਰ ਹੈ ਤੇਰੇ ਆ ਗੁਰੂ ਸਾਹਿਬ ਮਹਾਰਾਜ। ਹਰ ਰਾਖ ਰਾਖ ਵੱਡ ਵੱਡਾ ਹੈ, ਤੂੰ ਵੱਡਾ ਹੈ, ਰੱਖਣ ਵਾਲਾ ਵੱਡਾ ਹੈ। ਅਸੀਂ ਗਰੀਬ ਹਾਂ, ਮਸਕੀਨ ਹਾਂ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵੱਡ ਵੱਡਾ ਹੈ। ਉਹ ਵੱਡਾ ਹੈ, ਉਸ ਤੋਂ ਵੱਡਾ ਕੋਈ ਵੀ ਨਹੀਂ ਹੈ। ਸਤਿਗੁਰ ਵੱਡਾ ਕਰ ਸਲਾਹੀਏ, ਜਿਸ ਵਿੱਚ ਵੱਡੀਆਂ ਵਡਿਆਈਆਂ। ਤੇ ਸਭ ਕਹਿੰਦੇ ਵੱਡੇ ਕੀਆਂ ਵਡਿਆਈਆਂ ਕਿਸ ਕਹਿਣਾ ਕਹਿਣ ਨਾ ਜਾਏ। ਉਹੀ ਵੱਡਾ ਹੈ, ਮੈਂ ਵੱਡਾ ਨਹੀਂ ਹਾਂ, ਉਹ ਸਤਿਗੁਰੂ ਤੂੰ ਵੱਡਾ ਹੈ। ਜਦੋਂ ਅਰਦਾਸ ਕਰਨੀ ਹੈ ਆਪਾਂ ਭਾਵ ਖਤਮ ਕਰਕੇ ਆਪਣਾ ਸਮਰਪਣ ਕਰਕੇ ਤੇ ਕੀ ਅਰਦਾਸ ਕਰਨੀ ਆ? ਪੱਖਾ ਫੇਰੀ ਪਾਣੀ ਢੋਵਾਂ, ਜੋ ਦੇਵੈ ਸੋ ਖਾਈ। ਨਾਨਕ ਗਰੀਬ ਢਹਿ ਪਿਆ ਦੁਆਰੇ, ਹਰ ਮੇਲ ਲਿਓ ਵਡਿਆਈ। ਮੇਲ ਲਿਓ ਦਿਆਲ ਢਹਿ ਪਏ ਦੁਆਰਿਆ, ਰੱਖ ਲੇਵੋ ਦੀਨ ਦਿਆਲ ਭਰਮਤ ਬਹੁ ਹਾਰਿਆ। ਸਾਹਿਬ ਗੁਰੂ ਰਾਮਦਾਸ ਸਿਖਾ ਰਹੇ ਆ, ਕਹਿੰਦੇ ਇੱਦਾਂ ਅਰਦਾਸ ਕਰਿਆ ਕਰੋ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਰਾਖ ਰਾਖ ਵੱਡ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ।
ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਨੂੰ ਸਹਾਰਾ ਬਣਾਇਆ। ਟੇਕ ਦਾ ਵੀ ਅਰਥ ਸਹਾਰਾ ਹੈ, ਆਧਾਰ ਦਾ ਅਰਥ ਵੀ ਸਹਾਰਾ ਹੈ। ਤੇ ਜਿੱਦਣ ਗੁਰੂ ਕੀ ਸੰਗਤ ਜੀ ਅਸੀਂ ਪ੍ਰਮਾਤਮਾ ਦੇ ਨਾਮ ਨੂੰ ਸਹਾਰਾ ਬਣਾਉਂਦੇ ਹਾਂ ਨਾ, ਗੁਰੂ ਸਾਹਿਬ ਜੀ ਦੀ ਬਾਣੀ ਆਪ ਜੀ ਰੋਜ਼ ਸੁਣਦੇ ਹੋ, ਆਨੰਦ ਸਾਹਿਬ ਪੜ੍ਹਦੇ ਵੀ ਹੋ। ਸਾਹਿਬ ਕਹਿੰਦੇ ਸਾਚਾ ਨਾਮ ਮੇਰਾ ਆਧਾਰੋ, ਮੇਰਾ ਸਹਾਰਾ ਕੀ ਆ? ਪ੍ਰਮਾਤਮਾ ਤੇਰਾ ਨਾਮ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰੂ ਵਿਟੋਂ ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਆਧਾਰ ਬਣਾਇਆ, ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ, ਨਾਮ ਦੇ ਨਾਲ ਹੀ ਸੁਖ ਮੰਡਾ ਹੈ। ਸੁੱਖਾਂ ਦੇ ਨਾਲ ਜੁੜ ਜਾਏਗਾ, ਕਿਸੇ ਪੈਸੇ ਨਾਲ ਸੁੱਖ ਨਹੀਂ ਮਿਲਦਾ, ਨਹੀਂ ਤਾਂ ਹਰੇਕ ਪੈਸੇ ਵਾਲਾ ਬੰਦਾ ਸੁਖੀ ਹੋ ਜਾਂਦਾ ਕਿ ਚਲੋ ਆਪਾਂ ਨਾਟਕ ਚੇਟਕ ਦੇਖ ਲਈਏ, ਫਿਲਮਾਂ ਦੇਖ ਲਈਏ, ਸੁੱਖ ਮਿਲ ਜਾਏਗਾ। ਨਹੀਂ ਭਾਈ, ਬੰਦਾ ਹੁੰਦਾ ਨਾ ਵੀ ਅੱਜ ਬੜੇ ਬੇਚੈਨ, ਚਲੋ ਫਿਲਮ ਦੇਖਣ ਚੱਲਦੇ ਹਾਂ ਜਾਂ ਇੱਧਰ ਘੁੰਮਣ ਚੱਲਦੇ ਹਾਂ, ਫਲਾਣੇ ਦੇਸ਼ ਵਿੱਚ ਚੱਲਦੇ ਹਾਂ, ਫਲਾਣੇ ਦੇਸ਼ ਵਿੱਚ ਚੱਲਦੇ ਹਾਂ, ਪੈਸਾ ਹੈ ਸੁੱਖ ਮਿਲ ਜਾਏਗਾ। ਗੁਰੂ ਸਾਹਿਬ ਕਹਿੰਦੇ ਕੋਈ ਗਰੰਟੀ ਨਹੀਂ। ਸੁੱਖ ਨਾਹੀ ਬਹੁਤੇ ਧਨ ਖਾਟੇ, ਸੁੱਖ ਨਾਹੀ ਪੇਖੇ ਨਿਰਤ ਨਾਟੇ, ਸੁੱਖ ਨਾਹੀ ਬਹੁ ਦੇਸ ਕਮਾਏ। ਹਾਂ, ਇੱਕ ਗੱਲ ਦੀ ਗਰੰਟੀ ਦਿੰਦੇ ਆ, ਕਹਿੰਦੇ ਸਰਬ ਸੁਖਾਂ ਹਰ ਹਰ ਗੁਣ ਗਾਏ। ਪ੍ਰਮਾਤਮਾ ਦੇ ਗੁਣ ਗਾਏਗਾ ਤੇ ਜ਼ਰੂਰ ਸੁੱਖ ਮਿਲੇਗਾ। ਜੇ ਗੁਰੂ ਸਾਹਿਬ ਕਹਿੰਦੇ ਹਨ ਭਾਈ ਨਾਮ ਤੋਂ ਬਿਨਾਂ ਜੀਵਨ ਬਤੀਤ ਕਰੇਗਾ, ਹਰ ਕੇ ਨਾਮ ਬਿਨਾਂ ਦੁੱਖ ਪਾਵੇ, ਭਗਤ ਬਿਨਾਂ ਸਹਸਾ ਨਹੀਂ ਚੂਕੈ, ਗੁਰ ਇਹ ਭੇਦ ਬਤਾਵੇ। ਪਰਮਾਤਮਾ ਦੇ ਨਾਮ ਨੂੰ ਆਪਣੇ ਜੀਵਨ ਦਾ ਸਹਾਰਾ ਬਣਾਓ। ਜਨ ਨਾਨਕ ਨਾਮ ਆਧਾਰ ਟੇਕੈ, ਹਰ ਨਾਮੇ ਹੀ ਸੁਖ ਮੰਡਾ ਹੈ। ਸੁੱਖ ਹੀ ਸੁੱਖ ਜੀਵਨ ਦੇ ਵਿੱਚ ਮਿਲਣਗੇ। ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।